YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ। ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel Social Hub ਤੇ। ਦੋਸਤੋ, ਲੈ ਕੇ ਆਏ ਟਰਾਲੀ 11 ਫੁੱਟੀ, ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਲੰਬਾਈ 11 ਫੁੱਟ, ਚੌੜਾਈ 6.5 ਫੁੱਟ, ਰੇਟ 68,000 ਰੁਪਏ, ਡਬਲ ਟਾਇਰ। ਫਰਸ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਟਰਾਲੀ ਦੇ ਨੀਚਲੇ ਹਿੱਸੇ ਦੀਆਂ, ਜੋ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੋ ਵੀ ਵੀਰ ਇਹ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਇਹਨਾਂ ਵੀਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। Contact no. ਇਹਨਾਂ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਟਰਾਲੀ ਦੇ ਸੰਬੰਧਿਤ ਗੱਲਬਾਤ ਕਰ ਸਕਦੇ ਹੋ। ਲੰਬਾਈ 11 ਫੁੱਟ, ਚੌੜਾਈ 6.5 ਫੁੱਟ, ਰੇਟ 68,000 ਰੁਪਏ, ਵਿੱਡਾਂ ਦੇ ਸਮੇਤ ਟਰਾਲੀ ਵਿਕਾਊ ਹੈ। ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਇਹਨਾਂ ਵੀਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਅਤੇ ਆਪਣੀ ਤਸੱਲੀ ਕਰਕੇ ਟਰਾਲੀ ਲੈ ਸਕਦੇ ਹੋ। ਏਰੀਆ ਬਰਨਾਲਾ ਤੇ Contact no. ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਵੀਰਾਂ ਦਾ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਟਰਾਲੀ ਦੇ ਸੰਬੰਧਿਤ ਗੱਲਬਾਤ ਕਰ ਸਕਦੇ ਹੋ। ਡਬਲ ਟਾਇਰ, 11 ਫੁੱਟ ਲੰਬਾਈ, 6.5 ਫੁੱਟ ਚੌੜਾਈ। ਤਸਵੀਰਾਂ ਟਰਾਲੀਆਂ ਤੁਹਾਡੇ ਸਾਹਮਣੇ। ਧੰਨਵਾਦ ਜੀ।